ਅੰਮ੍ਰਿਤ ਕੌਰ ਜੀ ਦੀ ਕਹਾਣੀ ਧੀਆਂ ਰਾਣੀਆਂ। ਉਸਨੇ ਚੁਬੱਚੇ ਵਿੱਚੋਂ ਪਾਣੀ ਦਾ ਬੁੱਕ ਭਰ ਕੇ ਆਪਣੇ ਮੂੰਹ 'ਤੇ ਮਾਰਿਆ। ਗਗਨ ਨੇ ਦੇਖਿਆ ਕਿ ਅੱਜ ਫੇਰ ਉਹਨਾਂ ਦੀ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ। ਕਈ ਵਾਰ ਜੀਤਾਂ ਸੋਚਦੀ, ਜੇ ਰੱਬ ਉਸਨੂੰ ਪੁੱਤਰ ਦੇ ਦਿੰਦਾ, ਆਪਣੇ ਮਾਪਿਆਂ ਦਾ ਸਹਾਰਾ ਬਣਦਾ। ਉਸ ਦੀਆਂ ਧੀਆਂ ਵੀ ਰੱਖੜੀ ਬੰਨ੍ਹਣ ਲਈ ਦੂਜੇ ਘਰਾਂ ਵੱਲ ਨਾ ਝਾਕਦੀਆਂ। ਭਾਵੇਂ ਧੀਆਂ ਪੜ੍ਹਾਈ ਕਰਨ ਦੇ ਨਾਲ-ਨਾਲ ਆਪਣੇ ਮਾਪਿਆਂ ਦਾ ਹਰ ਤਰ੍ਹਾਂ ਦੇ ਕੰਮਾਂ ਵਿੱਚ ਹੱਥ ਵਟਾਉਂਦੀਆਂ। ਇੱਥੋਂ ਤੱਕ ਕਿ ਮੋਟਰਸਾਈਕਲ ਅਤੇ ਟਰੈਕਟਰ ਚਲਾਉਣਾ ਵੀ ਸਿੱਖ ਲਿਆ ਵੱਡੀਆਂ ਕੁੜੀਆਂ ਨੇ ਤਾਂ। ਲੋੜ ਪੈਣ 'ਤੇ ਆਪਣੇ ਪਿਓ ਦੀ ਮਦਦ ਵੀ ਕਰਦੀਆਂ ਸਨ। ਪਰ ਪਤਾ ਨਹੀਂ ਕਿਉਂ ਕਿਸੇ ਵੀ ਦਿਨ ਤਿਉਹਾਰ 'ਤੇ ਉਸ ਦੀ ਮਾਂ ਉਦਾਸ ਹੋ ਜਾਂਦੀ। ਭਾਵੇਂ ਦੁਨੀਆ ਸਾਹਮਣੇ ਇਹ ਆਖ ਦਿੰਦੀ, ਮੇਰੀਆਂ ਤਾਂ ਧੀਆਂ ਹੀ ਪੁੱਤਾਂ ਵਰਗੀਆਂ ਨੇ, ਪਰ ਲੋਕਾਂ ਦੀਆਂ ਗੱਲਾਂ ਸੁਣ ਕੇ ਉਸਦਾ ਅੰਦਰਲਾ ਇਸ ਗੱਲ ਨੂੰ ਸਵੀਕਾਰ ਕਰਨ ਤੋਂ ਇਨਕਾਰੀ ਹੋ ਜਾਂਦਾ। ਧੀਆਂ ਜਵਾਨ ਹੋ ਚੱਲੀਆਂ ਸਨ, ਪਰ ਮਨ ਹੀ ਮਨ ਅਜੇ ਵੀ ਰੱਬ ਨੂੰ ਉਲਾਂਭਾ ਦਿੰਦੀ, ਮੇਰੇ ਲਈ ਹੀ ਤੇਰੇ ਘਰ ਘਾਟਾ ਪੈ ਗਿਆ ਸੀ। ਫਿਰ ਆਪਣੇ ਆਪ ਨੂੰ ਸਮਝਾਉਂਦੀ, ਜਿਨ੍ਹਾਂ ਦੇ ਘਰ ਕੁਛ ਵੀ ਨਹੀਂ ਹੁੰਦਾ, ਉਹ ਧੀਆਂ ਨੂੰ ਵੀ ਤਰਸਦੇ ਨੇ, ਉਹ ਕਿੱਧਰ ਜਾਣ ਵਿਚਾਰੇ। ਫਿਰ ਰੱਬ ਦਾ ਸ਼ੁਕਰ ਕਰਦੀ। ਵਿਹਾਰ ਤਿਉਹਾਰ 'ਤੇ ਉਹਦਾ ਮਨ ਡੋਬੇ ਸੋਕੇ ਹੁੰਦਾ ਰਹਿੰਦਾ। ਕਦੇ ਸੋਚਦੀ, ਆਪ ਤਾਂ ਬੰਦਾ ਜ਼ਿੰਦਗੀ ਕੱਟ ਲੈਂਦਾ ਔਖਾ ਸੌਖਾ ਹੋ ਕੇ, ਪਰ ਕਈ ਵਾਰ ਲੋਕਾਂ ਦੀਆਂ ਗੱਲਾਂ ਮਰਨਹਾਰੇ ਕਰ ਦਿੰਦੀਆਂ ਨੇ। ਜੂਨ ਮਹੀਨੇ ਦੀ ਤਾਂ ਗੱਲ ਐ, ਛੁੱਟੀਆਂ ਵਿੱਚ ਵਿਚਕਾਰਲੀ ਕੁੜੀ ਨੇ ਜਿੱਦ ਫੜੀ ਕਿ ਨਾਨਕੇ ਜਾਣਾ ਏ। ਜੀਤਾਂ ਉਸਨੂੰ ਆਪਦੇ ਪੇਕੇ ਛੱਡ ਆਈ। ਉੱਥੇ ਹਮਦਰਦ ਔਰਤਾਂ ਨੇ ਇਹੋ ਜਿਹੀ ਹਮਦਰਦੀ ਦਿਖਾਈ, ਕੁੜੀ ਘਰ ਆ ਕੇ ਰੋਣੋਂ ਨਾ ਹਟੇ। ਇੱਕੋ ਹੀ ਰੱਟ ਲਾਈ, ਸਾਨੂੰ ਵੀਰ ਚਾਹੀਦਾ। ਜੀਤਾਂ ਨੇ ਬਥੇਰਾ ਬੁੱਕਲ ਵਿੱਚ ਲੈ ਕੇ ਸਮਝਾਇਆ, ਤੁਸੀਂ ਮੇਰੇ ਲਈ ਪੁੱਤਰਾਂ ਵਰਗੀਆਂ ਹੋ, ਹੈ ਤਾਂ ਨਹੀਂ? ਵਰਗੀਆਂ ਹੀ ਆਂ ਨਾ। ਮਾਂ, ਇੱਕ ਗੱਲ ਦੱਸ, ਅਸੀਂ ਤੇਰੇ ਬੱਚੇ ਨਹੀਂ ਆਂ ਜਾਂ ਤੇਰੇ ਜਵਾਕ ਨਹੀਂ ਅਸੀਂ? ਕੁੜੀ ਨੇ ਰੋਂਦਿਆਂ ਹੀ ਪੁੱਛਿਆ। ਹਾਂ ਪੁੱਤ, ਤੁਸੀਂ ਮੇਰੇ ਬੱਚੇ ਹੋ, ਮਾਂ ਨੇ ਪੁਚਕਾਰਦਿਆਂ ਆਖਿਆ ਸੀ। ਫਿਰ ਉੱਥੇ ਮਾਮੀਆਂ ਨਾਨੀਆਂ ਇਹ ਕਿਉਂ ਆਖਦੀਆਂ ਸਨ ਕਿ ਰੱਬ ਜੀਤਾਂ ਨੂੰ ਇੱਕ ਜਵਾਕ ਦੇ ਦਿੰਦਾ। ਜੀਤਾਂ ਨੂੰ ਸਾਰੀ ਗੱਲ ਸਮਝ ਆਈ ਕਿ ਕਈ ਵਾਰ ਪਿਆਰ ਤੇ ਹਮਦਰਦੀ ਕਰਨ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਜਿਹੜੀ ਗੱਲ ਆਖ ਕੇ ਅਪਣੱਤ ਤੇ ਹਮਦਰਦੀ ਜਤਾ ਰਹੇ ਨੇ, ਉਹ ਸਾਹਮਣੇ ਵਾਲੇ ਦੇ ਕਿੱਥੇ ਸੱਟ ਮਾਰੂ। ਉਸਨੇ ਮਸਾਂ ਧੀ ਨੂੰ ਸਮਝਾ-ਬੁਝਾ ਕੇ ਚੁੱਪ ਕਰਾਇਆ ਕਿ ਪੁਰਾਣੇ ਬਜ਼ੁਰਗ ਪੁੱਤਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਸਨ, ਪਰ ਹੁਣ ਸਮਾਂ ਬਦਲ ਗਿਆ। ਹੁਣ ਤਾਂ ਪੁੱਤਾਂ ਵੱਲੋਂ ਔਖੇ ਹੋਏ ਮਾਪੇ ਆਖ ਦਿੰਦੇ ਨੇ, ਇਹਦੇ ਨਾਲੋਂ ਤਾਂ ਰੱਬ ਧੀ ਦੇ ਦਿੰਦਾ। ਧੀਆਂ ਦੀ ਵੀ ਪੁੱਤਾਂ ਜਿੰਨੀ ਹੀ ਲੋੜ ਹੁੰਦੀ ਹੈ ਹਰ ਘਰ ਵਿੱਚ। ਧੀ ਨੂੰ ਤਾਂ ਸਮਝਾ ਲਿਆ ਔਖੀ-ਸੌਖੀ ਹੋ ਕੇ, ਪਰ ਆਪ ਅੰਦਰ ਜਾ ਕੇ ਰੋ ਪਈ। ਮਨੋ-ਮਨੀ ਰੱਬ ਨੂੰ ਉਲਾਂਭੇ ਫਿਰ ਸ਼ੁਰੂ ਹੋ ਗਏ। ਵੱਡੀ ਧੀ ਮਾਂ ਦੇ ਪਿੱਛੇ ਹੀ ਚਲੀ ਗਈ। ਜੀਤਾਂ ਨੇ ਦੇਖ ਲਿਆ। ਬੂਹੇ ਵੱਲ ਪਿੱਠ ਕਰਕੇ ਪੇਟੀ ਉੱਤੇ ਪਏ ਕੱਪੜੇ ਠੀਕ ਕਰਨ ਲੱਗ ਪਈ। ਗਗਨ ਦਾ ਦਿਲ ਤਾਂ ਕਰਦਾ ਸੀ ਮਾਂ ਦੇ ਹੰਝੂ ਪੂੰਝੇ ਤੇ ਜੱਫੀ ਪਾਵੇ, ਪਰ ਉਸਨੂੰ ਪਤਾ ਸੀ ਕਿ ਇਸ ਤਰ੍ਹਾਂ ਕਰਨ ਨਾਲ ਮਾਂ ਨੇ ਹੋਰ ਵੱਧ ਰੋਣਾ ਸੀ। ਉਸ ਨੇ ਸਖ਼ਤ ਜਿਹੇ ਲਹਿਜੇ ਨਾਲ ਮਾਂ ਨੂੰ ਆਖਿਆ, ਮਾਂ, ਡਰਾਮੇ ਕਰਨ ਦੀ ਲੋੜ ਨਹੀਂ, ਮੈਨੂੰ ਪਤਾ ਏ ਤੂੰ ਅੰਦਰ ਰੋਣ ਆਈ ਐਂ। ਮੈਂ ਕਿਉਂ ਰੋਣਾ ਏ, ਮੈਂ ਤਾਂ ਕੱਪੜੇ ਸਾਂਭਣ ਆਈ ਸੀ ਅੰਦਰ। ਜੀਤਾ ਨੇ ਆਪਣੇ ਆਪ ਨੂੰ ਸੰਭਾਲਦਿਆਂ ਕਿਹਾ। ਕੁੜੀ ਬਾਹਰ ਆਪਣੀ ਛੋਟੀ ਭੈਣ ਕੋਲ ਚਲੀ ਗਈ। ਉਹ ਅਜੇ ਵੀ ਅੱਖਾਂ ਭਰੀ ਬੈਠੀ ਸੀ। ਤੈਨੂੰ ਚੈਨ ਆ ਗਿਆ ਹੋਣਾ ਮਾਂ ਨੂੰ ਰੁਆ ਕੇ। ਤੂੰ ਐਨੀ ਵੱਡੀ ਹੋ ਗਈ ਪਰ ਤੈਨੂੰ ਅਕਲ ਨਹੀਂ ਆਉਣੀ। ਤੈਨੂੰ ਪਤਾ ਤਾਂ ਹੈ ਮਾਂ ਆਪ ਕਿੰਨੀ ਔਖੀ ਹੋ ਜਾਂਦੀ ਐ ਕਿ ਆਪਣੇ ਕੋਈ ਵੀਰ ਨਹੀਂ। ਇਹ ਕਿਤੇ ਕੋਈ ਦੁਕਾਨ ਤੋਂ ਮਿਲਣ ਵਾਲੀ ਚੀਜ਼ ਐ ਬਈ ਮਾਂ ਤੈਨੂੰ ਲੈ ਦੇਊਗੀ। ਪਰ ਉੱਥੇ ਨਾਨੀ ਦੀਆਂ ਸਹੇਲੀਆਂ ਆਖਦੀਆਂ ਸੀ, ਮੈਂ ਜਦੋਂ ਨਾਨੀ ਨਾਲ ਗੁਰਦੁਆਰੇ ਗਈ ਸੀ। ਕੁੜੀ ਨੇ ਰੋਂਦੜ ਜਿਹੀ ਆਵਾਜ਼ ਵਿੱਚ ਆਖਿਆ। ਫਿਰ ਕੀ ਹੋ ਗਿਆ, ਬੁੜ੍ਹੀਆਂ ਕਹਿੰਦੀਆਂ ਹੀ ਹੁੰਦੀਆਂ ਨੇ, ਚੁੱਪ ਕਰਕੇ ਸੁਣ ਲੈਂਦੀ, ਉੱਥੇ ਹੀ ਝਾੜ ਕੇ ਆ ਜਾਂਦੀ। ਮੈਨੂੰ ਦੇਖ ਕੇ ਵੀ ਤਾਂ ਕਹਿੰਦੀਆਂ ਹੁੰਦੀਆਂ ਨੇ, ਮੈਂ ਕਦੇ ਮਾਂ ਨੂੰ ਦੱਸਿਆ? ਮਾਂ ਤਾਂ ਪਹਿਲਾਂ ਹੀ ਵਿਚਾਰੀ ਬਣੀ ਰਹਿੰਦੀ ਐ। ਗਗਨ ਨੇ ਨਿੱਕੀ ਨੂੰ ਕਾਫ਼ੀ ਝਿੜਕਿਆ ਸੀ ਉਸ ਵੇਲੇ। ਉਸ ਤੋਂ ਬਾਅਦ ਨਿੱਕੀ ਨੇ ਕਦੇ ਮਾਂ ਨੂੰ ਵੀਰ ਬਾਰੇ ਕੋਈ ਵੀ ਗੱਲ ਨਹੀਂ ਆਖੀ। ਗਗਨ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੀ ਸੀ ਜਦੋਂ ਕੁੜੀ ਮੁੰਡੇ ਵਿੱਚ ਫ਼ਰਕ ਸਮਝਿਆ ਜਾਂਦਾ। ਅੱਜ ਉਸਨੇ ਨਿੱਕੀ ਨੂੰ ਆਖਿਆ ਕਿ ਮਾਂ ਦੀ ਉਦਾਸੀ ਦੂਰ ਕਰਨੀ ਐ ਕਿਸੇ ਤਰੀਕੇ ਨਾਲ। ਉਹ ਅਜੇ ਸਕੀਮ ਬਣਾ ਹੀ ਰਹੀਆਂ ਸਨ ਕਿ ਗੁਆਂਢ ਵਿੱਚ ਰਹਿੰਦੀ ਤਾਈ ਉਹਨਾਂ ਦੇ ਘਰ ਆਈ। ਉਸਨੇ ਚਾਰ ਕੁ ਵਰ੍ਹਿਆਂ ਦੀ ਪੋਤੀ ਨੂੰ ਮੋਢੇ ਲਾਇਆ ਹੋਇਆ ਸੀ ਜੋ ਬਿਮਾਰ ਸੀ। ਉਹ ਵਿਹੜੇ ਵਿੱਚ ਇੱਧਰ-ਉੱਧਰ ਨਿਗਾਹ ਮਾਰਦਿਆਂ ਬੋਲੀ, "ਤੁਹਾਡਾ ਭਾਪਾ ਕਿੱਥੇ ਐ?" "ਉਹ ਤਾਂ ਖੇਤ ਨੇ ਤਾਈ, ਕੰਮ ਸੀ ਕੋਈ?" ਗਗਨ ਨੇ ਪੁੱਛਿਆ। "ਹਾਂ, ਸ਼ਹਿਰ ਜਾਣਾ ਸੀ, ਕੁੜੀ ਦਾ ਤਾਪ ਨਹੀਂ ਉਤਰਦਾ। ਪਿੰਡ ਆਲਾ ਡਾਕਟਰ ਕਹਿੰਦਾ ਸ਼ਹਿਰ ਲੈ ਜਾਓ।" "ਵੀਰਾ ਕਿੱਥੇ ਐ?" ਨਿੱਕੀ ਨੇ ਪੁੱਛਿਆ। "ਉਹ ਤਾਂ ਤੜਕੇ ਹੀ ਰੱਜ ਕੇ ਬੈਠ ਜਾਂਦਾ ਏ, ਜੇ ਕਿਸੇ ਕਰਮ ਦਾ ਹੁੰਦਾ ਆਪੇ ਲੈ ਜਾਂਦਾ ਆਪਦੀ ਧੀ ਨੂੰ।" ਉਸ ਦੀਆਂ ਅੱਖਾਂ ਭਰ ਆਈਆਂ। "ਇੱਕ ਮਿੰਟ ਰੁਕੋ," ਆਖ ਕੇ ਗਗਨ ਅੰਦਰ ਗਈ। ਜਦੋਂ ਉਹ ਬਾਹਰ ਆਈ ਤਾਂ ਉਸ ਦੇ ਹੱਥ ਵਿੱਚ ਸਕੂਟੀ ਦੀ ਚਾਬੀ ਸੀ। "ਧਿਆਨ ਨਾਲ ਜਾਣਾ ਪੁੱਤ," ਅੰਦਰੋਂ ਜੀਤਾ ਦੀ ਆਵਾਜ਼ ਆਈ। ਉਸਨੇ ਸਕੂਟੀ ਸਟਾਰਟ ਕੀਤੀ ਤੇ ਬੋਲੀ, "ਆਓ ਚੱਲੀਏ ਤਾਈ।" ਤਾਈ ਆਪਣੀ ਪੋਤੀ ਨੂੰ ਚੰਗੀ ਤਰ੍ਹਾਂ ਗੋਦ ਵਿੱਚ ਲੈ ਕੇ ਬੈਠ ਗਈ ਤੇ ਸੌ-ਸੌ ਅਸੀਸਾਂ ਦਿੱਤੀਆਂ। "ਤੁਹਾਡੇ ਭਾਪੇ ਨੇ ਵੀ ਜਿਉਣ ਜੋਗੇ ਨੇ ਕਦੇ ਨਹੀਂ ਕੰਮ ਨੂੰ ਜਵਾਬ ਦਿੱਤਾ।" ਤਾਈ ਦੀ ਗੱਲ ਸੁਣ ਕੇ ਗਗਨ ਨੂੰ ਮਾਣ ਮਹਿਸੂਸ ਹੋਇਆ। "ਤਾਈ, ਅੱਗੋਂ ਸੜਕ ਟੁੱਟੀ ਐ, ਘੁੱਟ ਕੇ ਹੱਥ ਪਾ ਲਓ।" "ਮੈਨੂੰ ਪਤਾ ਏ ਪੁੱਤ, ਮੈਂ ਕਿਹੜਾ ਅੱਜ ਪਹਿਲੇ ਦਿਨ ਚੱਲੀ ਆਂ, ਪੈਰੀਂ ਗਾਹਿਆ ਰਾਹ ਏ।" ਦਸ-ਪੰਦਰਾਂ ਮਿੰਟ ਵਿੱਚ ਹੀ ਨੇੜੇ ਦੇ ਸ਼ਹਿਰ ਡਾਕਟਰ ਕੋਲ ਪਹੁੰਚ ਗਈਆਂ। ਡਾਕਟਰ ਨੇ ਦਵਾਈ ਦਿੱਤੀ। ਕੁਝ ਚਿਰ ਉੱਥੇ ਰੋਕਿਆ। ਕੁੜੀ ਦਾ ਬੁਖ਼ਾਰ ਉਤਰ ਗਿਆ। ਤੀਜੇ ਦਿਨ ਫਿਰ ਆਉਣ ਲਈ ਆਖ ਕੇ ਡਾਕਟਰ ਨੇ ਕੁਝ ਦਵਾਈ ਘਰ ਵਾਸਤੇ ਦੇ ਦਿੱਤੀ। ਬੁਖ਼ਾਰ ਉਤਰਨ ਤੋਂ ਬਾਅਦ ਕੁੜੀ ਦੀਆਂ ਅੱਖਾਂ ਜਿਹੀਆਂ ਖੁੱਲ੍ਹ ਗਈਆਂ। ਪੋਤੀ ਨੂੰ ਦੇਖ ਕੇ ਤਾਈ ਦੀ ਜਾਨ ਵਿੱਚ ਜਾਨ ਆਈ। ਕੌਣ ਕਹਿੰਦਾ ਏ ਧੀਆਂ ਪੁੱਤਾਂ ਨਾਲੋਂ ਘੱਟ ਹੁੰਦੀਆਂ ਨੇ। ਪੁੱਤ ਹਜੇ ਆਖੇ ਨਾ ਲੱਗਣ ਪਰ ਧੀਆਂ ਤਾਂ ਬਿਨਾਂ ਕਹੇ ਹੀ ਕੰਮ ਕਰ ਦਿੰਦੀਆਂ ਨੇ।
ਤਾਈ ਬੱਸ ਕਰੋ, ਫਿਰ ਕੀ ਹੋਇਆ, ਮੈਂ ਘਰੇ ਵਿਹਲੀ ਸੀ। ਤਾਈ ਨੇ ਫਿਰ ਅਸੀਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਅੱਗੇ ਸੜਕ 'ਤੇ ਕਾਫ਼ੀ ਭੀੜ ਸੀ। ਗਗਨ ਨੇ ਸਕੂਟੀ ਰੋਕ ਦਿੱਤੀ। ਤਾਈ ਨੇ ਕਿਸੇ ਨੂੰ ਪੁੱਛਿਆ ਤਾਂ ਪਤਾ ਲੱਗਿਆ ਕਿ ਕਿਸੇ ਗੁਆਂਢ ਪਿੰਡ ਦਾ ਮੁੰਡਾ ਬੇਸੁਰਤ ਹੋਇਆ ਪਿਆ। ਲੋਕ ਆਖ ਰਹੇ ਸਨ ਕਿ ਨਸ਼ਾ ਵੱਧ ਖਾ ਗਿਆ। ਦੇਖਦੇ ਹੀ ਦੇਖਦੇ ਪਿੰਡ ਦੇ ਸਿਆਣੇ ਬੰਦੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ। ਦੇਖ ਕੇ ਮਨ ਉਦਾਸ ਵੀ ਹੋ ਗਿਆ। ਇਹੋ ਜਿਹੇ ਕਮਜ਼ੋਰ ਮਨਾਂ ਵਾਲਿਆਂ ਨੇ ਹੀ ਸਾਰਾ ਪੰਜਾਬ ਬਦਨਾਮ ਕਰ ਦਿੱਤਾ। ਸਮੱਸਿਆ ਦਾ ਹੱਲ ਲੱਭਣ ਦੀ ਥਾਂ ਸਮੱਸਿਆ ਨੂੰ ਭੁਲਾਉਣ ਲਈ ਨਸ਼ੇ ਦਾ ਸਹਾਰਾ ਲੈਂਦੇ ਨੇ ਤੇ ਇੱਕ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਦਸ ਹੋਰ ਖੜ੍ਹੀਆਂ ਕਰ ਲੈਂਦੇ ਨੇ, ਉਹ ਸੋਚ ਰਹੀ ਸੀ। ਹੇ ਰੱਬਾ, ਜਾਨ ਬਚ ਜੇ ਵਿਚਾਰੇ ਦੀ। ਚੰਦਰੇ ਨਸ਼ਿਆਂ ਨੇ ਤਾਂ ਰਾਜਕੁਮਾਰਾਂ ਵਰਗੇ ਪੁੱਤ ਖਾ ਲਏ ਨੇ, ਤਾਈ ਨੇ ਵੱਡਾ ਸਾਰਾ ਹਉਕਾ ਲੈਂਦਿਆਂ ਆਖਿਆ। ਗਗਨ ਪਤਾ ਨਹੀਂ ਕੀ ਸੋਚ ਰਹੀ ਸੀ। ਉਸ ਨੇ ਸ਼ਾਇਦ ਤਾਈ ਦੀ ਗੱਲ ਸੁਣੀ ਹੀ ਨਹੀਂ। ਘਰ ਪਹੁੰਚ ਕੇ ਫਿਰ ਤਾਈ ਸ਼ੁਰੂ ਹੋ ਗਈ। ਪੁੱਤ, ਤੈਨੂੰ ਨਹੀਂ ਪਤਾ ਤੂੰ ਮੁੰਡਿਆਂ ਨਾਲੋਂ ਵੱਧ ਕੇ ਕੰਮ ਕੀਤਾ ਏ। ਮੁੰਡਾ ਤਾਂ ਮੇਰਾ ਰੱਜਿਆ ਪਿਆ। ਆਹ ਗੁਆਂਢੀਆਂ ਦੇ ਮੁੰਡੇ ਨੂੰ ਹੱਥ ਜੋੜੇ, ਵੇ ਲੈ ਜਾ, ਬਚਾ ਦੇ ਮੇਰੀ ਪੋਤੀ ਨੂੰ, ਖੜ੍ਹਾ-ਖੜ੍ਹਾ ਹੀ ਹੱਥ ਮਾਰ ਗਿਆ। ਅਖੇ ਮੇਰੇ ਕੋਲ ਟੈਮ ਨਹੀਂ, ਮੇਰੇ ਦੋਸਤ ਉਡੀਕਦੇ ਨੇ। ਚੰਗਾ ਪੁੱਤ, ਜਿਉਂਦੀ ਰਹਿ, ਮੈਂ ਫੇਰ ਆਊਂ ਤੇਰੀ ਮਾਂ ਕੋਲ। ਸੌਂ ਗਈ ਕੁੜੀ, ਇਹਨੂੰ ਘਰੇ ਲੈ ਜਾ। ਇਹਦੀ ਮਾਂ ਵੀ ਫਿਕਰ ਕਰਦੀ ਹੋਊ। ਤਾਈ ਨੇ ਕੁੜੀ ਨੂੰ ਮੋਢੇ ਲਾ ਕੇ ਚੁੰਨੀ ਦੇ ਪੱਲੇ ਨਾਲ ਉਸ ਦਾ ਸਿਰ ਢੱਕਦਿਆਂ ਆਖਿਆ। ਤਾਈ ਪੰਜ ਕੁ ਮਿੰਟ ਬਾਅਦ ਫਿਰ ਮੁੜ ਆਈ। ਲਿਆ ਭੈਣੇ, ਮੈਂ ਕਰਵਾ ਦਿੰਨੀ ਆਂ ਕੋਈ ਕੰਮ। ਤਾਈ ਨੇ ਗਗਨ ਦੀ ਮਾਂ ਨੂੰ ਪੁੱਛਿਆ। ਨਾ ਨਾ ਭੈਣੇ, ਤੇਰੀ ਪੋਤੀ ਦੱਸ ਕਿਵੇਂ ਐ ਹੁਣ? ਠੀਕ ਐ ਹੁਣ ਤਾਂ, ਜਿਉਂਦੇ ਵੱਸਦੇ ਰਹੋ, ਮੇਰੀ ਪੋਤੀ ਬਚਾ ਤੀ। ਰੱਬ ਬਚਾਉਣ ਵਾਲਾ ਏ ਜੀ ਸਭ ਨੂੰ। ਉਹ ਵੀ ਬੰਦਿਆਂ ਵਿੱਚ ਦੀ ਬਹੁੜਦਾ ਏ, ਜੀਤਾ ਨੂੰ ਦੱਸਣ ਲੱਗੀ। ਜਦੋਂ ਗਗਨ ਹੋਰਾਂ ਦੇ ਪਿਓ ਨੂੰ ਵਿਹਲ ਨਹੀਂ ਹੁੰਦੀ ਤਾਂ ਇਹਦੀ ਭੂਆ ਹੋਰਾਂ ਦੇ ਸੰਧਾਰੇ ਦੇਣ ਵੀ ਮੈਂ ਗਗਨ ਨੂੰ ਲੈ ਕੇ ਜਾਂਦੀ ਆਂ। ਜੇ ਕਿਤੇ ਮਾਸੀਆਂ ਮਾਮਿਆਂ ਕੋਲ ਜਾਣਾ ਹੋਵੇ ਤਾਂ ਵੀ। ਤੇਰੀਆਂ ਤਾਂ ਧੀਆਂ ਹੀ ਪੁੱਤਾਂ ਵਰਗੀਆਂ ਨੇ ਭੈਣੇ। ਅਸੀਂ ਨੀ ਤਾਈ ਪੁੱਤਾਂ ਵਰਗੀਆਂ ਬਣਨਾ, ਗਗਨ ਨੇ ਦੂਰੋਂ ਹੀ ਆਵਾਜ਼ ਮਾਰੀ। ਲੈ ਕਰ ਲੈ ਗੱਲ, ਤਾਈ ਨੇ ਹੱਸ ਕੇ ਕਿਹਾ। ਜੀਤਾ ਤੇ ਤਾਈ ਕਿੰਨਾ ਚਿਰ ਗੱਲਾਂ ਕਰਦੀਆਂ ਰਹੀਆਂ। ਕਈ ਨਿੱਕੇ-ਨਿੱਕੇ ਕੰਮ ਤਾਈ ਨੇ ਕਰਵਾਏ। ਗਗਨ ਦੀ ਮਾਂ ਨੇ ਜਦੋਂ ਜਾਂਦੀ ਹੋਈ ਨੂੰ ਦੁੱਧ ਦੀ ਗੜਵੀ ਅਤੇ ਕੌਲਾ ਭਰ ਕੇ ਚੌਲਾਂ ਦਾ ਦਿੱਤਾ, ਤਾਈ ਤੁਰੀ ਜਾਂਦੀ ਫਿਰ ਅਸੀਸਾਂ ਦੇਣ ਲੱਗੀ। ਜਿਉਂਦੇ ਵੱਸਦੇ ਰਹੋ, ਤੰਦਰੁਸਤੀ ਦੇਵੇ ਮਾਲਕ ਰੱਬਾ। ਭੁੱਲ ਜਾਂਦਾ ਇਸ ਘਰ ਤੇ ਵੀ, ਤੇਰੇ ਘਰੇ ਕਾਹਦਾ ਘਾਟਾ ਏ। ਇੱਕ ਜਵਾਕ ਦੇ ਦਿੰਦਾ ਵਿਚਾਰਿਆਂ ਨੂੰ। ਗਗਨ ਨੇ ਸੁਣ ਕੇ ਮੱਥੇ 'ਤੇ ਹੱਥ ਮਾਰਿਆ। ਦੀਦੀ, ਇਹ ਦੁਨੀਆ ਨਹੀਂ ਸੁਧਰ ਸਕਦੀ, ਨਿੱਕੀ ਨੇ ਹੱਥ ਹਿਲਾਉਂਦਿਆਂ ਆਖਿਆ। ਹੌਲੀ-ਹੌਲੀ ਫ਼ਰਕ ਪਊ ਪੁੱਤ, ਪਹਿਲਾਂ ਨਾਲੋਂ ਬਹੁਤ ਫ਼ਰਕ ਐ, ਲੋਕਾਂ ਦੀ ਸੋਚ ਬਦਲੀ ਐ, ਜੀਤਾ ਨੇ ਆਖਿਆ। ਮਾਂ, ਤੂੰ ਆਪਣੀ ਸੋਚ ਬਦਲ ਲੈ ਬੱਸ, ਲੋਕ ਬਦਲਣ ਭਾਵੇਂ ਨਾ ਬਦਲਣ, ਗਗਨ ਨੇ ਮਾਂ ਨੂੰ ਘੁੱਟ ਕੇ ਜੱਫੀ ਪਾਉਂਦਿਆਂ ਕਿਹਾ। ਸਭ ਤੋਂ ਛੋਟੀ ਕੁੜੀ ਵੀ ਪਿਓ ਨਾਲ ਖੇਤੋਂ ਆ ਗਈ ਸੀ। ਮੈਂ ਵੀ, ਮੈਂ ਵੀ, ਕਹਿੰਦੀ ਭੱਜੀ ਆਈ ਮਾਂ ਨੂੰ ਚਿੰਬੜ ਗਈ। ਤਿੰਨਾਂ ਧੀਆਂ ਨੇ ਮਾਂ ਨੂੰ ਜਿਵੇਂ ਆਪਣੀ ਬੁੱਕਲ ਵਿੱਚ ਲੁਕੋ ਲਿਆ।
"ਦੇਖਿਓ ਕਿਤੇ, ਆਪਣਾ ਤਾਂ ਘਰ ਵੀ ਪੁਰਾਣਾ ਏ, ਕਿਤੇ ਕੰਧਾਂ ਨਾ ਹਿਲਾ ਦਿਓ।" ਗਗਨ ਦੇ ਬਾਪੂ ਨੇ ਹੱਸਦਿਆਂ ਆਖਿਆ। ਵਿਹੜੇ ਵਿੱਚ ਲੱਗੇ ਨਿੰਮ ਦੀਆਂ ਟਾਹਣੀਆਂ 'ਤੇ ਚਹਿਕਦੀਆਂ ਬੁਲਬੁਲਾਂ ਤੇ ਚਿੜੀਆਂ ਨੇ ਵੀ ਆਪਣੀਆਂ ਪਿਆਰੀਆਂ ਆਵਾਜ਼ਾਂ ਵਿੱਚ ਪਰਿਵਾਰ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਦੀ ਗਵਾਹੀ ਭਰੀ।